ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਭਾਗੀਵਾਂਦਰ ਬੱਕਰੀਆਂ ਦੀ ਮੰਡੀ ਤੇ। ਮੰਡੀ ਤੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਨਾਲੋਂ ਕਾਫੀ ਜ਼ਿਆਦਾ ਵੱਡੀ ਹੋ ਗਈ ਹੈ। ਇਧਰਲੇ ਪਾਸੇ ਬਈ ਕੈਮਰਾ ਘੁਮਾ ਦੇ, ਇੱਧਰ ਵੀ ਜਿਹੜੀ ਮੰਡੀ ਹੈ ਨਾ ਅੱਗੇ ਵੱਧ ਚੁੱਕੀ ਹੈਗੀ ਹੁਣ, ਕਿਉਂਕਿ ਜਿਹੜੇ ਜਾਨਵਰ ਨੇ ਇੱਥੇ ਮੰਡੀ ਦੇ ਉੱਪਰ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਆਉਣ ਲੱਗ ਗਏ ਨੇਗੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਜਿਹੜਾ ਇਕੱਠ ਆ ਮੰਡੀ ਦੇ ਉੱਤੇ ਵੱਧ ਗਿਆ ਹੈਗਾ। ਤੇ ਬਾਕੀ ਜਾਨਵਰ ਵਾਲੇ ਵੀਰਾਂ ਨਾਲ ਆਪਾਂ ਗੱਲਬਾਤ ਕਰਾਂਗੇ। ਬਰਬਰੀ, ਬੀਟਲ, ਦੇਸੀ ਤੇ ਸਾਰੇ ਮਿਕਸ ਜਿਹੜੇ ਜਾਨਵਰ ਇੱਥੇ ਆਏ ਹੋਏ ਨੇਗੇ। ਤੁਹਾਨੂੰ ਜਾਨਵਰਾਂ ਦੀ ਜਾਣਕਾਰੀ ਦੇਵਾਂਗੇ ਤੇ ਨਾਲ ਨਾਲ ਤੁਹਾਨੂੰ ਦੱਸਾਂਗੇ ਵੀ ਕੀ ਕੀ ਰੇਟ ਦੇ ਜਿਹੜੇ ਜਾਨਵਰ ਨੇ ਇੱਥੇ ਪਹੁੰਚੇ ਹੋਏ। ਆਓ ਦੋਸਤੋ, ਕਰਦੇ ਹਾਂ ਗੱਲਬਾਤ। ਹਾਂਜੀ ਦੋਸਤੋ, ਇੱਧਰ ਵੀਰ ਆਪਣਾ ਨਾ ਇੱਕ ਬੱਕਰਾ ਲੈ ਕੇ ਆਇਆ ਹੋਇਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਬਾਈ?
ਪਿੰਡ ਭੂੰਦੜ ਤੋਂ ਆਇਆ ਜੀ, ਸਰਦੂਲਗੜ੍ਹ ਕੋਲ।
ਸਰਦੂਲਗੜ੍ਹ ਦੇ ਨੇੜੇ ਭੂੰਦੜ ਪਿੰਡ ਆ ਬਾਈਆਂ ਦਾ। ਤੇ ਕਿਹੜੇ ਕਿਹੜੇ ਜਾਨਵਰ ਲੈ ਕੇ ਆਏ ਤੁਸੀਂ?
ਆਹੀ ਹੈ ਬਾਈ, ਇੱਕ ਬੱਕਰਾ, ਦੋ ਪੱਠਾਂ ਹੈਗੀਆਂ।
ਦੋ ਪੱਠਾਂ। ਕਿਹੜੀ ਨਸਲ ਦੀਆਂ ਨੇ ਇਹ?
ਬੀਟਲ ਆ ਬਾਈ।
ਬੀਟਲ ਆ। ਤੇ ਕਿੰਨੇ ਦੰਦ ਆ ਇਹ ਬੱਕਰਾ ਆਪਣਾ?
ਦੋ ਦੰਦ ਆ ਵੀਰੇ ਆ ਬੱਕਰਾ।
ਦੋ ਦੰਦ।
ਹਾਂ।
ਕੀ ਡਿਮਾਂਡ ਕਰਦੇ ਆ ਇਹਦੀ ਆਪਾਂ ਸੇਲ ਵਾਸਤੇ?
14,000 ਰੁਪਇਆ ਬਾਈ।
ਠੀਕ ਆ। ਇਸ ਮੰਡੀ ਤੇ ਤੁਸੀਂ ਕਦੋਂ ਕੁ ਆਉਣ ਲੱਗੇ ਹੋਗੇ ਹੁਣ, ਕਿ ਤਾਂ ਪਹਿਲਾਂ ਤੋਂ ਹੀ ਆ ਰਹੇ ਹੋਗੇ?
ਨਹੀਂ, ਕਾਫੀ ਟਾਈਮ ਹੋ ਗਿਆ ਪਹਿਲਾਂ।
ਅੱਛਾ, ਹੁਣ ਜ਼ਿਆਦਾ ਹੈ ਨਾ ਭਰਨ ਲੱਗ ਗਈ ਮੰਡੀ।
ਹੁਣ ਜ਼ਿਆਦਾ ਤੁੰਗ ਵਾਲੀ ਬੰਦ ਹੋਣ ਕਰਕੇ।
ਹਾਂ, ਤੁੰਗ ਵਾਲੀ ਮੰਡੀ ਬੰਦ ਹੋਣ ਕਰਕੇ, ਕੋਈ ਪਹਿਲਾਂ ਥੋੜੀ ਘੱਟ ਹੁੰਦੀ ਸੀ ਭੀੜ, ਹਨਾ?
ਹਾਂ।
ਸੋ ਦੋਸਤੋ, ਬਾਈ ਕੋਲੇ ਜਿਹੜਾ ਇਹ ਬੱਕਰਾ ਹੈਗਾ ਵਿਕਾਊ ਹੈਗਾ, ਤੇ ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੈ, ਆਪਣਾ ਫੋਨ ਨੰਬਰ ਦੇ ਦਿੰਦੇ ਨੇ। ਤੇ ਪਿੰਡ ਹੈਗਾ ਇਹਨਾਂ ਦਾ ਭੂੰਦੜ, ਸਰਦੂਲਗੜ੍ਹ ਦੇ ਨੇੜੇ। ਬਾਈ, ਆਪਣਾ ਫੋਨ ਨੰਬਰ ਬੋਲ ਦਿਓ।
8198024429।
ਤੇ ਬਾਈ ਨਾਲ ਸੰਪਰਕ ਕਰਕੇ ਤੁਸੀਂ ਇਹਨਾਂ ਦੇ ਘਰੇ ਵਿਜ਼ਿਟ ਕਰਕੇ ਜਿਹੜਾ ਬੱਕਰਾ ਖਰੀਦ ਸਕਦੇ ਹੋ। ਹਾਂਜੀ ਦੋਸਤੋ, ਮੰਡੀ ਦੇ ਉੱਪਰ ਬਾਪੂ ਜੀ ਆਪਣੇ ਜਾਨਵਰ ਲੈ ਕੇ ਆਏ ਹੋਏ ਨੇ। ਪਹਿਲਾਂ ਆਪਾਂ ਕਾਫੀ ਵਾਰ ਇਹਨਾਂ ਦੀ ਵੀਡੀਓ ਜਿਹੜੀ ਆਪਣੇ ਚੈਨਲ ਦੇ ਉੱਪਰ ਪਾਈ ਹੈਗੀ। ਤੇ ਬਰਬਰੀ ਨਸਲ ਦੇ ਸਪੈਸ਼ਲੀ ਜਾਨਵਰ ਹੁੰਦੇ ਨੇ, ਵਧੀਆ ਸੋਹਣੇ ਜਾਨਵਰ ਹੁੰਦੇ ਨੇ, ਘੋਨੇ ਵੀ ਹੁੰਦੇ ਨੇ, ਸਿੰਗਾਂ ਵਾਲੇ ਵੀ ਹੁੰਦੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਬਾਪੂ ਜੀ ਕਿਹੜੇ ਕਿਹੜੇ ਜਾਨਵਰ ਆ ਜਿਹੜੇ ਤੁਸੀਂ ਲੈ ਕੇ ਆਏ ਹੋ?
ਪਹਿਲਾਂ ਤਾਂ ਵੀ ਸਤਿ ਸ੍ਰੀ ਅਕਾਲ ਸਾਰੇ ਚੈਨਲ ਜਿਹੜੇ ਸੁਣਨ ਵਾਲਿਆਂ ਨੂੰ, ਤੁਹਾਡੇ ਚੈਨਲ ਵਾਲਿਆਂ ਨੂੰ।
ਠੀਕ ਹੈ ਜੀ।
ਸਾਰੀ ਸੰਗਤ ਨੂੰ ਫਤਿਹ ਹੈ ਅਰਜ਼ ਕਰਨੀ। ਅੱਜ ਆਪਣੇ ਕੋਲੇ ਜਾਨਵਰ 10-12 ਜੀ। ਇੱਕ ਤਾਂ ਬੀਟਲ ਬੱਕਰੀ ਆ, ਉਹ ਦੋ ਬੱਚੇ ਨੇ ਉਹਦੇ।
ਠੀਕ ਆ, ਉਹਦੇ ਨਾਲ ਹੀ ਹੈ ਜੀ।
ਉਹਦੇ ਨਾਲ ਆ। ਤੇ ਇੱਕ ਆ ਸ਼ੇਰਾ ਥੱਲੇ ਮਾਰਦੀ ਕੈਮਰਾ, ਪੱਠ ਹੈ ਬਹੁਤ ਚੰਗੀ, ਚਿੱਟੀਆਂ ਅੱਖਾਂ ਦੀ।
ਚਿੱਟੀ ਅੱਖ ਚ ਆ ਜੀ।
ਚਿੱਟੀ ਅੱਖ ਚ ਹੈ, ਉਹਨਾਂ ਨੂੰ ਖਿੱਚੀ।
ਇਹ ਕਿਹੜੀ, ਲਾਲ ਗਲਦਾਰ ਬਾਈ ਦੀ ਕਿਹੜੀ?
ਲਾਲ ਗਲਦਾਰ ਹੈ, ਲਾਲ ਗਲਦਾਰ।
ਲਾਲ ਗਲਦਾਰ ਜੀ, ਅੱਛਾ।
ਹਾਂ, ਇਹ ਉਹਨਾਂ ਖਿੱਚਦੇ ਨੇ ਕਿ ਮਾੜੀ ਮਾਰੀ ਮਾਰੀ ਸ਼ੇਰਾ। ਇਹ ਪੱਠ ਬਹੁਤ ਚੰਗੀ ਹੈ।
ਅੱਛਾ।
ਇੱਕ ਆਹ ਬੱਕਰੀ ਸੂਈ ਹੈ, ਇਹਦੇ ਮਗਰ ਪੱਠ ਹੈ।
ਜਿਹੜੀ ਆ ਸੀ?
ਹਾਂਜੀ, ਆਹ ਅੱਜ ਦੋਨੇ ਦੇਤੀਆਂ, ਇੱਧਰ ਮਾਰੀ ਸ਼ੇਰਾ ਕੈਮਰਾ।
ਆਹ ਦੋਨੇ ਬੱਕਰੀਆਂ ਇਹ ਸੇਲ ਹੋ ਚੁੱਕੀਆਂ ਨੇ?
ਆਹ ਦੋਨੇ ਬੱਕਰੀਆਂ ਦੇਤੀਆਂ ਜੀ। ਇਹ ਹੋ ਗਿਆ ਸੇਲ ਜੀ। ਇੱਕ ਇਹਨਾਂ ਨਾਲ ਦਾ ਬੋਕ ਸੀ ਬਹੁਤ ਚੰਗਾ ਬੱਕਰਾ ਬਰਬਰਾ, ਉਹ ਵੀ ਸੇਲ ਹੋ ਗਿਆ।
ਉਹ ਵੀ ਸੇਲ ਹੋ ਗਿਆ ਜੀ।
ਹਾਂਜੀ, ਆਹ ਖੜਾ ਇੱਥੇ ਦੇਤਾ।
ਠੀਕ ਆ।
ਇਹ ਬੱਕਰੀਆਂ ਕੋਈ ਮੌੜਾਂ ਦਾ ਮੁੰਡਾ ਲੈ ਗਿਆ ਗਿਆਨੀ, ਉਹ ਖੜਾ ਹੈ।
ਅੱਛਾ ਜੀ।
ਹਾਂ, ਹਾਂ, ਹਾਂ। ਤੇ ਬੱਕਰੀਆਂ ਬਹੁਤ ਚੰਗੀਆਂ, ਤਿੰਨ ਮੇਮਣੇ ਦਿੰਦੀ ਆਏ ਗੜੇ ਜੀ। ਉਹ ਪਹਿਲੇ ਸੂਏ ਪੱਠ ਹੈ। ਇਹ ਵੀ ਤਿੰਨ ਦਿੰਦੀ ਹੈ।
ਇਹ ਕਿਹੜੇ ਵੀਰ ਨੇ ਲੈਤੀਆਂ ਨੇ ਜੀ?
ਇਹ ਆਪ ਗਿਆਨੀ ਖੜਾ ਜੀ।
ਆਇਓ ਬਈ।
ਆ ਜਾ ਉਰਾਂ।
ਤੇ ਕਿਵੇਂ ਲੱਗਿਆ ਬਾਈ ਤੁਹਾਨੂੰ?
ਬਹੁਤ ਵਧੀਆ ਬਾਈ।
ਬਾਪੂ ਜੀ ਦਾ ਨੇਚਰ ਬਹੁਤ ਵਧੀਆ ਨਾ?
ਬਹੁਤ ਵਧੀਆ।
ਕਿਉਂਕਿ ਮੈਂ ਤਾਂ ਕਾਫੀ ਟਾਈਮ ਤੋਂ ਮਿਲਦਾ ਆ ਰਿਹਾ ਬਾਪੂ ਜੀ ਨੂੰ, ਮਤਲਬ ਤਕਰੀਬਨ ਹੋ ਗਏ ਤੇ ਸੌਦਾ ਕਿਵੇਂ ਲੱਗਿਆ ਤੁਹਾਨੂੰ?
ਨਹੀਂ, ਠੀਕ ਹੈ, ਨਹੀਂ, ਠੀਕ ਹੈ। ਪੂਰਾ ਵਧੀਆ।
ਇਹ ਦੋਨੇ ਖਾਲਸਿਆਂ ਨੇ ਕਰਿਆ, ਕਹਿੰਦੇ ਯਾਰ ਸਾਨੂੰ ਦੇ, ਮੈਂ ਤਾਂ
ਇਹ ਮੇਨ ਸਾਡਾ ਖਾਲਸਾ ਮੇਨ ਹੈ।
ਇਹਦੇ ਮਨਪਸੰਦ ਚੀਜ਼, ਮੈਂ ਕਿਹਾ ਬੱਚਾ ਕੰਮ ਚਲਾਉਂਦਾ, ਬਾਪੂ ਨੂੰ ਆਖਿਆ ਵੀ ਹਿਸਾਬ ਨਾਲ ਹੀ।
ਕਿੱਤਾ ਬਹੁਤ ਵਧੀਆ ਜੀ, ਹਨਾ?
ਕਿੱਤਾ ਵਧੀਆ ਜੀ, ਜਿਹੋ ਜਿਹਾ ਜਿਹੜਾ ਦੂਜੇ
ਨਹੀਂ ਜੀ, ਰੰਗ ਲਾ ਦੂ ਘਰੇ, ਤਿੰਨ ਬੱਚੇ ਦੇਊ ਜਾ ਕੇ, ਮਾਲ ਹੀ ਮਾਲ ਹੋ ਜੂ ਸੁੱਖ ਨਾਲ।
ਜਿਹੜੇ ਬੰਦੇ ਨੇ ਹੋਰ
ਇਹ 14 ਮਹੀਨਿਆਂ 'ਚ ਦੋ ਵਾਰਾਂ ਸੂ ਪੈਂਦੀਆਂ।
ਠੀਕ ਆ ਜੀ।
ਜਿਹੜੀ ਬਰਬਰੀ ਅਸਲ ਹੈ।
ਠੀਕ ਹੈ ਜੀ, ਠੀਕ ਹੈ।
ਦੋ ਤੋਂ ਲਾ ਕੇ ਤਿੰਨ ਚਾਰ ਬੱਚਿਆਂ ਤੱਕ ਵੀ ਦੇ ਜਾਂਦੀਆਂ। ਜਿਵੇਂ ਇਹ ਬੱਕਰੀ ਐ, ਨਹੀਂ ਪਤਾ ਇਹਦੀ ਚਾਰ ਦੇ ਦੇ, ਤਿੰਨ ਤਾਂ ਇਹਦੇ ਪੱਕੇ ਨਾ।
ਬਾਕੀ ਇਹ ਬੱਚੇ ਬਰੀਡਰ ਦੇ ਹਿਸਾਬ ਨਾਲ ਹੁੰਦਾ ਜੀ,
ਬਰੀਡਰ ਬਹੁਤ ਚੰਗਾ ਜੀ ਆਪਣਾ। ਇਹ ਬੱਕਰੀਆਂ ਵੀ ਨਸਲ ਵਾਲੀਆਂ ਬਹੁਤ।
ਠੀਕ ਆ।
ਮੇਰੇ ਰਿਸ਼ਤੇਦਾਰਾਂ ਕੋਲੇ ਸੀਗੀਆਂ, ਨੰਗਲ ਪਿੰਡ।
ਨੰਗਲ।
ਹਾਂਜੀ।
ਨੰਗਲ ਇਹ
ਉਹਨਾਂ ਤੋਂ ਫਿਰ ਮੈਂ ਕੱਲ੍ਹ ਰਾਤ ਹੀ ਲੈ ਕੇ ਆਇਆ ਜਾ ਕੇ।
ਨੰਗਲ ਜਿਹੜਾ ਮਾਨਸਾ ਕੋਲੇ ਜੀ?
ਮਾਨਸਾ ਕੋਲੇ ਵੱਡਾ ਨੰਗਲ ਹੈ ਮੁੰਡਾ, ਉਹ ਰਿਸ਼ਤੇਦਾਰ ਆਪਣਾ, ਉਹ ਕਹਿੰਦਾ ਯਾਰ ਹੁਣ ਸਾਂਭਦੀਆਂ ਨਹੀਂ ਤੇ ਤੂੰ ਲੈ ਜਾ ਕੇ ਬਸ ਹੁਣ।
ਠੀਕ ਹੈ ਜੀ।
ਸਮਝੇ ਗੱਲ? ਇਹ ਰਾਤ ਲੈ ਕੇ ਆਂਦੀਆਂ ਹਨੇਰੀ 'ਚ।
ਅੱਛਾ, ਹਾਂ, ਰਾਤ ਹਨੇਰੀ ਬਹੁਤ ਸੀ।
ਰਾਤ ਹਨੇਰੀ ਦੇ ਵਿੱਚ ਆਏ ਸੀ, ਮੈਂ ਕਿਹਾ ਦਰੱਖਤ ਡਿੱਗੂ ਤੇ ਕੋਈ ਜੀਪ 'ਚ ਕੱਲੀ ਜੀ ਮੈਂ ਲੈ ਆਇਆ ਜਾ ਕੇ ਲੱਦ ਕੇ ਸਟਿੱਪਣੀ ਮੂਹਰੇ ਵੀ ਰਾਤ ਦੀ ਵਿੱਚ ਹੀ ਮੂਹਰੇ ਅੱਗੇ ਹਾਂ ਜੀ, ਦੇ ਮਗਰ ਟਰਾਲੀਆਂ ਮਾਰਦੇ ਸੀ, ਕੈਮਰਾ ਮਾੜਾ ਜਿਹਾ ਇੱਧਰ ਵੀ।
ਬਾਕੀ ਤੁਸੀਂ ਤਾਂ ਟਰਾਲੀ ਰੱਖੀ ਹੋਈ ਹੈ ਜੀ ਮਗਰ? ਟਰਾਲੀ ਦਿਖਾ ਦੇ
ਜੀ। ਮਗਰ ਟਰਾਲੀ ਆ, ਰਾਜਸਥਾਨ ਤੱਕ ਜਾਂਦੇ ਆ ਲੈ ਕੇ।
ਤੇ ਹੋਰ ਕਿਹੜੇ ਕਿਹੜੇ ਜਾਨਵਰ ਨੇ ਜੀ?
ਹੁਣ ਜਾਨਵਰ ਆ ਸਾਰੀਆਂ ਬਰਬਰੀਆਂ ਹੀ ਹੈ ਜੀ।
ਠੀਕ। ਤੇ ਇਹ ਕਿੰਨੇ ਚਿਰ ਦੀ ਗੱਭ ਆ ਜੀ?
ਇਹ ਵੀ ਸੂਣ ਵਾਲੀ ਹੈ, ਇਹ ਵੀ ਸੂਣ ਵਾਲੀ ਹੈ। ਇਹ 3 ਮਹੀਨਿਆਂ ਦੀ ਹੈ, 2.75 ਦੀ।
ਤੇ
ਉਹ 2 ਦੀ ਹੈ, ਮਗਰ ਉਹਦੇ ਪੱਠ ਹੈ ਜੀ।
ਠੀਕ ਆ, ਇਹਨਾਂ ਦਾ ਕੋਈ ਰੇਟ ਦੱਸ ਸਕਦੇ ਆਪਾਂ?
ਹਾਂਜੀ, ਹਾਂਜੀ, ਹਾਂਜੀ।
ਰੇਟ ਦੱਸ ਦਿਓ ਜੀ ਮਾੜਾ।
ਉਹਦਾ ਤਾਂ 17,000 ਹੈ ਜਿਹੜੀ ਪੱਠ ਵਾਲੀ ਹੈ ਜੀ।
ਪੱਠ ਵਾਲੀ, ਉਹ ਗੱਭ ਹੈ ਜੀ, ਉਹ ਵੀ ਦੁਬਾਰੇ?
ਹਾਂ, ਦੁਬਾਰੇ ਗੱਭ ਹੈ 2 ਮਹੀਨਿਆਂ ਦੀ।
ਕਿੰਨੇ? 2 ਮਹੀਨਿਆਂ ਦੀ ਗੱਭ ਆ।
ਹਾਂਜੀ।
ਤੇ ਇਹਦਾ?
ਇਹਦਾ 14,000 ਹੈ ਜੀ। ਇਹ 2.5 ਮਹੀਨੇ ਦੀ ਗੱਭ ਹੈ।
ਇਹ 2.5 ਮਹੀਨੇ ਦੀ ਗੱਭ ਆ ਜੀ।
ਹਾਂਜੀ। ਇਹਦਾ 11,000 ਹੈ ਜੀ।
ਠੀਕ ਆ।
ਇਹ ਵੀ 2 ਮਹੀਨੇ ਦੀ ਗੱਭ ਹੈ।
ਤੇ ਬਾਕੀ ਮਾਣ ਤਾਨ ਹੋ ਜਾਊਗਾ ਜੀ ਮਾੜਾ ਮੋਟਾ?
ਮਾਣ ਤਾਨ ਜਿਵੇਂ ਤੁਹਾਡੇ ਚੈਨਲ ਰਾਹੀਂ ਤਾਂ ਹੋ ਜਾਊਗਾ ਜੀ, ਤੁਹਾਡੀ।
ਠੀਕ ਹੈ ਜੀ, ਠੀਕ ਹੈ।
ਰਾਹੀਂ ਲਊਗਾ ਕੋਈ।
ਤੇ ਉਹ ਜਿਹੜਾ ਬੱਚਾ ਖੜਾ ਲਾਲ ਕਲਰ, ਉਹ ਕਿਹੜੇ ਮਗਰ?
ਉਹ 7000 ਦਾ ਦੇਣਾ ਹੈ ਜੀ।
ਅੱਛਾ, ਕੱਲਾ ਹੀ ਆ ਉਹ?
ਹਾਂਜੀ, ਕੱਲੀ ਪੱਠ ਹੈ ਚਿੱਟੀਆਂ ਅੱਖਾਂ ਦੀ।
ਠੀਕ ਆ।
ਹਾਂਜੀ।
ਤੇ ਆਹ ਤਾਂ ਆਪਣੇ ਸੇਲ ਹੋ ਤੇ ਜਿਹੜਾ ਉਧਰ ਖੜਾ ਹੈ ਆਪਣਾ?
ਇਹ ਤਾਂ ਸੇਲ ਹੋ ਗਿਆ ਜੀ ਮਾਲ। ਉਹ ਬਸ ਉਹ ਬੱਕਰੀ ਰਹਿ ਗਈ ਬੀਟਲ ਜੀ, ਉਹ ਪਰਲੀ ਤਾਂ ਪਰੇ ਕਿਸੇ ਦੀ ਹੈ ਜੀ।
ਅੱਛਾ, ਉਹ ਬੱਕਰੀ ਦਾ ਆਪਾਂ ਕੀ ਕਰਦੇ ਆ ਮੰਗ?
ਉਹ ਆਪਣੀ। ਉਹ ਆਪਾਂ 16 ਦੀ ਲਈ ਹੈ ਜੀ, 17 ਇਹਨਾਂ ਨੂੰ ਕਹਿਤਾ ਵੀ ਨੈਟ ਫੈਟ 1000 ਨਾਲ ਦੇ ਦਿਆਂਗੇ।
ਠੀਕ ਆ। ਅੱਛਾ, ਅੱਜ ਹੀ ਹੋਇਆ ਸੌਦਾ ਇਹਦਾ ਪਹਿਲਾਂ?
ਹਾਂ, ਨਹੀਂ ਹੁੰਦਾ ਹੀ ਹੁੰਦਾ ਫਿਰ ਦੇ ਹਾਂਜੀ, ਹਾਂਜੀ, ਹਾਂਜੀ।
ਬਸ ਠੀਕ ਆ। ਤੇ ਬਾਕੀ
ਬੱਚੇ ਇਹਦੇ ਦੋ ਬਾਹਲੇ ਚੰਗੇ ਮਗਰ ਆ।
ਠੀਕ ਆ। ਹੁਣ ਕੋਈ ਬਰੀਡਰ ਖੜਾ ਜੀ ਆਪਣੇ ਕੋਲੇ?
ਨਹੀਂ, ਹੁਣ ਇਸ ਟਾਈਮ ਹੈ ਨਹੀਂ, ਉਹਦੀ ਵਿਕ ਜਾਂਦਾ ਯਾਰ, ਰਾਤ ਹੀ ਆਇਆ ਸੀ, ਲੈ ਗਏ ਮੁੰਡੇ ਲੈ ਗਏ, ਕੀ ਬਣੇ ਦੱਸ।
ਕੋਈ ਘੋਨਾ ਬਰੀਡਰ ਜਿਵੇਂ?
ਘੋਨਾ ਸੀ ਬਰੀਡਰ।
ਚਿੱਟੀ ਅੱਖ ਦਾ, ਹਨਾ?
ਹਾਂ, ਚਿੱਟੀ ਅੱਖ ਦਾ ਸੀ।
ਚਿੱਟੀ ਅੱਖ ਦਾ, ਠੀਕ ਆ। ਤੇ ਬਾਕੀ ਜੇ ਹੋਰ ਵੀ ਕੋਈ ਜਾਨਵਰ ਲੈਣਾ ਬਾਪੂ ਜੀ ਕੋਲੋਂ, ਘਰੋਂ ਤੁਸੀਂ ਖਰੀਦ ਸਕਦੇ ਹੋ।
ਆਪਣਾ ਨੰਬਰ ਹੈਗਾ ਜੀ 97795 19378।
ਠੀਕ ਆ ਜੀ।
97795 ਨੰਬਰ ਤੁਸੀਂ ਉੱਤੇ ਚਾੜ੍ਹ ਦਿਓ।
ਨਾ, ਜ਼ਰੂਰ ਜੀ, ਜ਼ਰੂਰ।
19378।
ਤੇ ਬਾਕੀ ਬਾਪੂ ਜੀ ਪਿੰਡ ਵੀ ਬੋਲ ਦਿਓ ਆਪਣਾ, ਹੁਣ ਸਾਨੂੰ ਤਾਂ ਪਤਾ ਹੀ ਹੈਗਾ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ।
ਤਹਿਸੀਲ ਤਲਵੰਡੀ, ਪਿੰਡ ਬਹਿਮਣ ਕੌਰ ਸਿੰਘ, ਜਗ੍ਹਾ ਬਹਿਮਣ ਵੱਜਦੀ ਹੈ।
ਠੀਕ ਆ। ਜੇਕਰ ਤੁਸੀਂ ਜਾਨਵਰ ਖਰੀਦਣੇ ਆ, ਘਰੇ ਜਾ ਕੇ ਹੀ ਬਾਪੂ ਜੀ ਕੋਲ ਜਾਨਵਰ ਖਰੀਦ ਸਕਦੇ ਹੋ।
ਦਮਦਮਾ ਸਾਹਿਬ ਕੋਲੇ। ਆਉਂਦੇ ਆ ਰੋਜ਼ ਖਰੀਦਣ ਵਾਲੇ।
ਹਾਂ, ਤੇ ਜਾਨਵਰ ਬਰਬਰੇ ਜਿਹੜੇ ਖੜੇ ਹੀ ਹੁੰਦੇ ਨੇਗੇ?
ਤਕਰੀਬਨ ਮੇਰੇ ਕੋਲ ਦੋ ਚਾਰ ਤਾਂ ਖੜੀਆਂ ਹੀ ਹੁੰਦੀਆਂ ਜੀ, ਪੰਜ ਚਾਰ ਤਾਂ।
ਤੇ ਜੇ ਕੋਈ ਬੀਟਲ ਰੱਖਣ ਦਾ ਸ਼ੌਕੀਨ ਹੈ ਜੀ, ਬੀਟਲ ਵੀ ਮਿਲ ਜਾਂਦਾ ਆਪਣੇ ਕੋਲੇ ਕਿ ਹੁੰਦਾ?
ਬੀਟਲ ਵੀ ਕੋਈ ਇੱਕ ਅੱਧੀ ਖੜੀ ਹੁੰਦੀ ਹੈ, ਮਿਲ ਜਾਂਦੀ ਹੈ ਜੀ।
ਜ਼ਿਆਦੇ ਬਰਬਰੀ ਹੁੰਦੇ ਨੇਗੇ।
ਨਹੀਂ, ਬਰਬਰੇ ਜ਼ਿਆਦੇ।
ਸੋ ਬਰਬਰੀ ਨਸਲ ਦਾ ਕੋਈ ਵੀ ਜਾਨਵਰ ਖਰੀਦਣ ਵਾਸਤੇ ਤੁਸੀਂ ਬਾਪੂ ਜੀ ਕੋਲੇ ਘਰੇ ਵੀ ਵਿਜ਼ਿਟ ਕਰਕੇ ਖਰੀਦ ਸਕਦੇ ਹੋ। ਫੋਨ ਨੰਬਰ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਹੈਗਾ ਤੇ ਫੋਨ ਤੇ ਸੰਪਰਕ ਕਰਕੇ ਜ਼ਰੂਰ ਜਾਇਓ, ਕਿਉਂਕਿ ਬੰਦਾ ਕਈ ਵਾਰੀ ਉਰਾਂ ਪਰਾਂ ਗਿਆ ਹੁੰਦਾ ਜੀ, ਹਨਾ?
ਨਹੀਂ ਜੀ, ਹਾਂ, ਫੋਨ ਕਰਕੇ ਮੈਨੂੰ ਕੋਈ ਕੰਮ ਧੰਦਾ ਹੋ ਜਾਂਦਾ ਜੀ।
ਫੋਨ ਕਰਕੇ ਜਾਇਓ ਬਾਈ, ਕਈ ਵਾਰੀ ਗੇੜਾ ਵੱਜ ਜਾਂਦਾ ਨਾ ਫਿਰ ਐਵੇਂ ਆਪਣਾ। ਤੇ ਬਾਕੀ ਮੰਡੀ ਦੇ ਕਿਵੇਂ ਲੱਗਿਆ ਬਾਪੂ ਜੀ? ਕਰਾਊਡ ਵੱਧ ਨਹੀਂ ਗਿਆ ਆਪਣੀ? ਭੀੜ ਵੱਧ ਨਹੀਂ ਗਈ?
ਵੱਧ ਗਿਆ ਜੀ, ਵੱਧ ਗਿਆ, ਵੱਧ ਗਿਆ। ਫਿਰ ਕੀ, ਮੈਂ ਕਿਹਾ ਕੀ ਗੱਲਾਂ ਕਰਦੇ ਜੀ, ਵੱਧ ਗਈ, ਵੱਧ ਗਈ।
ਰਸ਼ ਬਹੁਤ ਹੋ ਗਿਆ ਨਾ ਉਧਰ, ਮਗਰ ਵੀ ਵੱਧ ਗਈ ਹੈ ਨਾ,
ਆਉਂਦੇ ਕਿਹੜੇ ਇੱਥੇ ਆਉਂਦੇ ਕਿਹੜੇ ਵੀ ਇਦੋਂ ਵਧੂਗਾ, ਭਾਗ ਲੱਗ ਗਈ।
ਭਾਗ ਲੱਗ ਗਏ ਨਾ ਮੰਡੀ ਨੂੰ।
ਕੀ ਬਣੀ ਫਿਰ, ਉਧਰੋਂ ਕੰਮ ਬੰਦ ਹੋ ਗਿਆ ਜੀ।
ਹਾਂ, ਉਧਰੋਂ ਬੰਦ ਹੋ ਗਿਆ ਜੀ ਨਾ, ਮਾੜੀ ਹੋਈ ਹੈ ਜੀ, ਬਹੁਤ ਮਾੜਾ ਹੋਇਆ ਜੀ।
ਅੱਛਾ, ਉਹ ਵੀ ਮਾੜੀ ਬਣੀ ਗੱਲ ਜਿਹੜਾ ਉਧਰੋਂ ਬੰਦ ਹੋ ਰਿਹਾ, ਤੁਸੀਂ ਐ ਮਾੜੀ ਬਣੀ। ਉਹ ਡਾਕਟਰ ਨੇ ਲੋਕ ਰੋਟੀ ਪਾਤੇ ਸੀ।
ਬਹੁਤ ਰੁਜ਼ਗਾਰ ਜੀ।
ਤੁਸੀਂ ਇਹ ਗੱਲ ਮੇਰੀ ਵਿਦੋ
ਦੇਖੋ, ਮੰਨੇ ਕੋਈ ਨਾ ਮੰਨੇ, ਕਿੰਨੇ ਯੂਟਿਊਬਰਾਂ ਦੀ ਕਿੱਤਾ ਚੱਲ ਰਿਹਾ ਜੀ ਇਹਦੇ ਤੋਂ।
ਮੰਨੇ ਨਾ ਮੰਨੇ, ਕਿ ਦੇਖੋ ਹਰੇਕ ਬੰਦਾ ਉੱਥੇ ਦਿਹਾੜੀ ਬਣਾ ਕੇ ਲਿਆਉਂਦਾ ਸੀ। ਕੋਈ ਕੁੱਕੜ ਲੈ ਗਿਆ, ਕੋਈ ਕਬੂਤਰ ਲੈ ਗਿਆ, ਕੋਈ ਕੁਛ ਲੈ ਗਿਆ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਬੱਕਰੀਆਂ ਤਕਰੀਬਨ ਜਿਹੜੀ ਬੱਕਰੀ 15,000 ਦੀ ਹੋਈ ਨਾ, ਡਾਕਟਰ ਨੇ 40-50,000 ਦੀ ਪਹੁੰਚਾਤੀ ਉਹ, ਉਹਦੀ ਦੇਣ ਹੈ।
ਕੀਮਤ ਪੈ ਗਈ ਜੀ, ਜਿਵੇਂ ਕਬੱਡੀ ਦੀ ਕੀਮਤ ਪੈ ਗਈ ਉਵੇਂ ਇਹਦੀ ਵੀ ਕੀਮਤ ਪੈ ਗਈ ਹਨਾ।
ਹਾਂ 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 ਹਾਂ,
ਤੇ ਬਾਕੀ ਚਲੋ ਹਰੇਕ ਨੇ ਆਪਦੇ ਆਪਦੇ ਕਰਮ ਖਾਣੇ ਜੀ ਹਨਾ। ਇੱਥੇ ਮੰਡੀ ਦੇ ਉੱਪਰ ਬਹੁਤ ਜ਼ਿਆਦਾ ਰਸ਼ ਹੁਣ ਜਿਹੜਾ ਵੱਧ ਗਿਆ ਬਾਈ।
ਕਰਮ ਖਾਣੇ ਹੈ। ਹਾਂ, ਨਹੀਂ ਉਹ ਬੰਦਾ ਕੋਸ਼ਟ ਕਰੂਗਾ ਵਿਚਾਰਾ, ਚਲਾਊ ਤਾਂ ਲਾਜ਼ਮੀ।
ਹਾਂ
ਚਲੋ ਕੋਈ ਉਹ ਅਗਲੇ ਦਾ ਹੁੰਦਾ ਕੋਈ 100, ਉਹ ਆਪਾਂ ਉਸ ਬਾਰੇ ਜਾਣਦੇ ਨਹੀਂ ਗੱਲਾਂ, ਉਹ ਉਹਨੂੰ ਪਤਾ ਹੈ।
ਹਾਂ, ਤੇ ਜਿਹੜਾ ਇਹ ਮੰਡੀ ਦਾ ਦਿਨ ਆ ਬਾਈ ਐਤਵਾਰ ਹੈਗਾ, ਪਿੰਡ ਭਾਗੀਵਾਂਦਰ, ਜ਼ਿਲ੍ਹਾ ਬਠਿੰਡਾ, ਤੇ ਤਲਵੰਡੀ ਸਾਬੋ ਤੋਂ ਤਕਰੀਬਨ 4-5 ਕਿਲੋਮੀਟਰ ਦੀ ਬਾਟ ਹੀ ਹੈਗੀ। ਜਦੋਂ ਆਪਾਂ ਬਠਿੰਡੇ ਨੂੰ ਜਾਂਦੇ ਆ ਤਾਂ ਇਹ ਖੱਬੇ ਹੱਥ ਮੰਡੀ ਜਿਹੜੀ ਮੇਨ ਰੋਡ ਦੇ ਉੱਪਰ ਹੀ ਨਹਿਰ ਦੇ ਕੋਲ ਆ ਲੱਗਦੀ ਹੈਗੀ। ਕੋਈ ਵੀ ਵੀਰ ਇੱਥੇ ਵੀ ਜਿਹੜਾ ਵਿਜ਼ਿਟ ਕਰ ਸਕਦੇ ਹੋ ਤੁਸੀਂ ਐਤਵਾਰ ਨੂੰ। ਵਧੀਆ ਬਰਬਰੇ ਤੇ ਬੀਟਲ ਨਸਲ ਦੇ ਸਾਰੇ ਤੁਹਾਨੂੰ ਜਾਨਵਰ ਚੰਗੇ ਮਿਲ ਜਾਣਗੇ, ਤੁਸੀਂ ਆ ਕੇ ਇੱਥੇ ਖਰੀਦ ਸਕਦੇ ਹੋ। ਬਾਕੀ ਬਾਪੂ ਜੀ ਨੇ ਆਪਣਾ ਫੋਨ ਨੰਬਰ ਤੇ ਐਡਰੈਸ ਤੁਹਾਨੂੰ ਦੱਸਿਆ ਹੈਗਾ, ਇੱਥੋਂ ਤੁਸੀਂ ਜਾਨਵਰ ਖਰੀਦ ਸਕਦੇ ਹੋ ਜੀ।
ਇੱਕ ਦੇਖੋ ਜੀ, ਇੱਕ ਸਿੰਗੋ ਮੰਡੀ ਲੱਗਦੀ ਹੈ ਜੁਮੇ ਵਾਲੇ ਦਿਨ।
ਅੱਛਾ ਜੀ, ਇਹ ਹੁਣੀ ਲਈ ਸ਼ੁਰੂ ਹੋਈ ਆ?
ਨਹੀਂ, ਇਹ 2 ਸਾਲ ਦੀ ਲੱਗਦੀ ਹੈ।
ਅੱਛਾ, ਠੀਕ ਆ।
ਉੱਥੇ ਤੋਂ ਪਹਿਲਾਂ ਮਾਲ ਘੱਟ ਆਉਂਦਾ ਰਿਹਾ, ਐਤਕੀ ਬਹੁਤ ਆਇਆ ਸੀ।
ਐਤਕੀ ਬਹੁਤ ਆਏ ਸੀ ਸਿੰਗੋ ਜੁਮੇ ਨੂੰ।
ਹਾਂਜੀ, ਉੱਥੇ ਵੀ ਸਿੰਗੋ ਜੁਮੇ ਨੂੰ ਭੱਠੇ ਕੋਲੇ, ਸਿੰਗੋ ਦੇ ਤੇ ਬਹਿਮਣ ਦੇ ਸੰਨ 'ਚ ਲੱਗਦੀ ਹੈ, ਖੇਤਾਂ 'ਚ ਭੱਠੇ ਕੋਲੇ।
ਠੀਕ ਆ, ਠੀਕ ਆ ਜੀ,
ਤੇ ਉੱਥੇ ਵੀ ਮਾਲ ਬਹੁਤ ਆਉਣ ਲੱਗ ਗਿਆ। ਫਿਰ ਹੁਣ ਜਿਹੜੇ ਬੰਦਿਆਂ ਨੇ ਬੱਕਰੀਆਂ ਲੈ ਛੱਡੀਆਂ ਭਈ ਤੁੰਗ ਵਾਲੀ ਤਾਂ ਹੁਣ ਪੁਲਿਸ ਵਾਲਿਆਂ ਨੇ ਵੜਨ ਨਹੀਂ ਦਿੱਤੇ। ਫਿਰ ਉਹ ਬੰਦੇ ਹੁਣ ਆਪਦਾ ਰੁਜ਼ਗਾਰ ਤਾਂ ਕਿਸੇ ਲੋਟ ਚਲਾਉਣਾ ਹੀ ਹੈ ਗਰੀਬ ਬੰਦੇ ਨੇ।
ਠੀਕ ਆ। ਆ ਫਿਰ ਇੱਧਰੋਂ ਇੱਧਰ ਹੋਰ ਮੰਡੀਆਂ ਤੇ ਜਿਹੜੀਆਂ।
ਉਹ ਬਸ ਕੁਛ ਇੱਥੇ ਲੈ ਆਉਂਦੇ ਆ, ਕੁਛ ਉੱਥੇ ਆਏ ਹੋ ਗਿਆ ਕੰਮ ਇਹ। ਫਿਰ ਹੁਣ ਉਹ ਮੰਡੀ ਵੀ ਭਰਿਆ ਕਰੂ ਆਉਂਦੇ ਗੇੜੇ ਨੂੰ ਪੂਰੀ ਫੁੱਲ ਸਿੰਗੋ।
ਠੀਕ ਆ ਯਾਰ। ਜਿਵੇਂ ਹੁਣ ਸੋਮਵਾਰ ਨੂੰ ਆਪਣੇ ਉੱਥੇ ਮੇਰੇ ਨੇੜੇ ਹੀ ਪਿੰਡ ਆ ਜੀ ਫੱਤਾ, ਫੱਤੇ ਲੱਗਦੀ ਆ ਹਨਾ, ਤਾਂ ਉੱਥੇ ਵੀ ਜਿਹੜਾ ਥੋੜਾ ਹੁਣ ਭੀੜ ਵੱਧਦੀ ਤੁਰੀ ਜਾਂਦੀ ਜੀ, ਕਿਉਂਕਿ ਉੱਧਰ ਜਾਣ ਵਾਲੀ ਸੰਗਤ ਨੂੰ ਹੁਣ ਇਹ ਮੰਡੀਆਂ ਤੇ ਆਉਣਾ ਪੈ ਰਿਹਾ ਹਨਾ।
ਹਾਂਜੀ, ਉੱਥੇ ਵੀ ਲੱਗਦੀ ਹੈ, ਫੱਤੇ ਵੀ ਲੱਗਦੀ ਹੈ ਸੋਮਵਾਰ ਨੂੰ। ਵੱਧ ਵੱਧਦੀ ਵੱਧਦੀ ਹੈ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ,
ਸੋ ਦੋਸਤੋ, ਕੋਈ ਵੀ ਵੀਰ ਜਾਨਵਰ ਖਰੀਦਣਾ ਤਾਂ ਬਾਪੂ ਜੀ ਨਾਲ ਸੰਪਰਕ ਜ਼ਰੂਰ ਕਰਿਓ।
ਧੰਨਵਾਦ।
ਹਾਂਜੀ ਦੋਸਤੋ, ਇਧਰ ਵੀਰ ਨਾ ਇੱਕ ਆਪਣਾ ਬੀਟਲ ਨਸਲ ਦੇ ਜਾਨਵਰ ਲੈ ਕੇ ਆਇਆ ਹੈਗਾ ਤੇ ਕੀ ਕੀ ਰੇਟ ਦੇ ਜਾਨਵਰ ਨੇ ਤੁਹਾਨੂੰ ਦੱਸੂਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਅੱਛਾ ਜੀ, ਆਪਣਾ ਬਾਈ ਕਿਹੜੇ ਪਿੰਡ ਤੋਂ ਆਏ ਆ?
ਭੁੱਚੋ ਮੰਡੀ ਤੋਂ ਜੀ।
ਪੁੱਚੋ ਮੰਡੀ ਤੋਂ।
ਹਾਂਜੀ।
ਤੇ ਸਾਰੇ ਬੀਟਲ ਹੀ ਲੈ ਕੇ ਆਏ ਆ ਇੱਥੇ?
ਹਾਂਜੀ, ਬੀਟਲ ਮਾਲ ਹੈ ਜੀ ਸਾਰੇ।
ਕਿਹੜੇ ਕਿਹੜੇ ਨੇਗੇ ਜੀ, ਇਹਨਾਂ ਦੀ ਦਿਓਗੇ ਜਾਣਕਾਰੀ ਨਾਲੇ ਵਿਦ ਰੇਟ?
ਆਹ ਦੇਖੋ ਬੱਚਾ ਜੀ, ਆਹ ਦੇਖੋ ਜੀ ਬੱਚਾ, 2 ਮਹੀਨਿਆਂ ਦਾ ਬੱਚਾ ਹੈਗਾ ਜੀ।
ਠੀਕ ਆ, 2 ਮਹੀਨਿਆਂ ਦਾ।
ਹਾਂਜੀ, 2 ਮਹੀਨਿਆਂ ਦਾ ਬੱਚਾ।
ਤੇ ਕੀ ਰੇਟ ਆ ਜੀ ਇਹਦਾ?
ਇਹਦਾ 8000 ਹੈ ਜੀ।
ਠੀਕ ਆ।
ਆਹ ਦੇਖੋ, ਇਹਦਾ 9000 ਰੁਪਇਆ ਜੀ। ਇਹ 3 ਮਹੀਨਿਆਂ ਦਾ ਬੱਚਾ।
ਇਹਦਾ 9000, ਇਹ 3 ਮਹੀਨਿਆਂ ਦਾ ਗਾ।
ਹਾਂਜੀ।
ਤੇ ਜਿਹੜਾ ਨਾਲ ਖੜਾ
ਇਹ ਦੇਸੀ ਬਰਬਰੀ ਨਸਲ ਹੈ ਜੀ।
ਮਾੜਾ ਜਿਹਾ ਕੈਮਰਾ ਇਹਨਾਂ ਦੇ ਜਾਨਵਰਾਂ ਤੇ ਮਾਰ ਦੀ। ਅੱਛਾ, ਇਹ ਬਰਬਰੀ ਹੈਗਾ।
ਇਹ ਬਰਬਰੀ ਹੈ ਜੀ ਦੂਜੀ। ਹਾਂਜੀ, ਬਰਬਰੀ।
ਠੀਕ ਆ, ਇਧਰ ਨੂੰ ਦਿਖਾ ਦੇ ਇਹਦਾ ਮੂੰਹ ਮਾੜਾ ਜਿਹਾ।
ਹਾਂਜੀ।
ਅੱਖ ਤੇ। ਅੱਛਾ, ਇਹਦਾ ਕੀ ਰੇਟ ਆ ਬਾਈ?
ਇਹਦਾ 6000 ਹੈ ਜੀ।
ਇਧਰ ਜਿਹੜੇ ਖੜੇ ਨੇ, ਇਹ ਵੀ ਆਪਣੇ ਨੇ?
ਇਹ ਹੋਰ ਕਿਸੇ ਦੇ ਜੀ।
ਠੀਕ ਆ। ਤੇ ਇਹ ਇਹਨਾਂ ਦੀ ਕੀ ਕੀਮਤ ਆ?
ਆਹ ਖੜੇ ਆਪਣੇ ਜੀ। ਆਹ ਵਾਲੀ ਬੱਕਰੀ ਹੈ ਜੀ, ਬੀਟਲ ਜੀ।
ਇਹ ਕਿੰਨੇ ਚਿਰ ਦੀ ਆ?
ਇਹ 3 ਸਾਲਾਂ ਦੀ ਹੈ ਜੀ।
3 ਸਾਲਾਂ ਦੀ। ਤੇ ਗਾਭਾ ਕੀ ਹੁਣ ਇਹ ਕਿ ਸੂਈ?
ਹਾਂਜੀ, ਸੂਈ ਵੀ ਹੈ, ਮਗਰ ਬੱਚਾ ਗਈ ਆ।
ਅੱਛਾ, ਇਹਦੀ ਕੀ ਕੀਮਤ ਹੈਗੀ?
ਇਹਦਾ 18,000 ਰੁਪਏ ਮੰਗਦੇ।
ਤੇ ਨਾਲ ਹੀ ਆ ਬੱਚਾ?
ਹਾਂ, ਬੱਚਾ ਨਾਲ ਹੈ ਜੀ।
ਤੇ ਜਿਹੜੀ ਉਹ ਖੜੀ ਉਧਰ ਨਾਲ ਵਾਲੀ?
ਇਹਦਾ ਜੀ 15,000 ਰੁਪਏ ਮੰਗਦੇ ਜੀ।
15,000 ਰੁਪਈਆ।
ਹਾਂਜੀ, 15।
ਠੀਕ ਆ। ਇਹ ਕੋਈ ਗਾਭਾ ਹੁਣ ਕੇ ਉਹ?
ਬੀਟਲ ਮਾਲ ਆ ਜੀ। ਕਿਹੜੀ ਜੀ? ਆਹ ਜੀ? ਉਹ ਬੱਕਰਾ ਗਈ ਉਹ ਤਾਂ।
ਅੱਛਾ, ਠੀਕ ਆ।
ਹਾਂਜੀ, ਹਾਂ, ਬੱਕਰਾ ਗਈ ਉਹ।
ਤੇ ਠੀਕ ਆ ਬਾਈ, ਇੱਕ ਆਪਣਾ ਫੋਨ ਨੰਬਰ ਤੇ ਜਿਹੜਾ ਐਡਰੈਸ ਉਹ ਬੋਲ ਦਿਓ ਹਨਾ ਵੀਡੀਓ ਦੇ ਵਿੱਚ।
9157547913 ਜੀ।
ਠੀਕ ਆ।
ਕਿਸੇ ਨੇ ਵੀਰ ਨੇ ਨਗ ਲੈਣੇ ਹੋਣ, ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਪੱਠ ਉਹ ਲੈਣੀ ਹੋਵੇ, ਬੱਕਰਾ ਲੈਣਾ ਹੋਵੇ, ਕੁਛ ਵੀ ਚੀਜ਼ ਲੈਣੀ ਹੋਵੇ, ਸਾਨੂੰ ਫੋਨ ਲਾ ਕੇ ਦੱਸ ਸਕਦਾ ਜੀ।
ਪਿੰਡ ਕਿਹੜਾ ਬਾਈ?
ਭੁੱਚੋ ਮੰਡੀ ਹੈ ਜੀ।
ਪਿੰਡ ਭੁੱਚੋ ਬਾਈ ਦੇ ਕੋਲੇ ਤੁਸੀਂ ਪਿੰਡ ਜਾ ਕੇ ਵੀ ਖਰੀਦ ਸਕਦੇ ਹੋ ਜਾਨਵਰ ਜੀ।
ਹਾਂ, ਖਰੀਦ ਸਕਦੇ ਹੋ। ਜਿਹੜੀ ਵੀ ਚੀਜ਼ ਚਾਹੀਦੀ ਹੈ, ਉਹੀ ਚੀਜ਼ ਤੁਹਾਨੂੰ ਹਾਜ਼ਰ ਹੋਊਗੀ ਜੀ।
ਠੀਕ ਆ ਜੀ।
ਹਾਂਜੀ, ਪੱਠ ਚਾਹੀਦੀ ਆ, ਬੱਕਰਾ ਚਾਹੀਦਾ, ਕੋਈ ਵੀ ਜਾਨਵਰ ਚਾਹੀਦਾ।
ਬੀਟਲ ਬਰਬਰੀ ਸਾਰੀ ਮਿਲ ਜਾਂਦੇ ਨੇ ਬਾਈ?
ਹਾਂ, ਜਿਹੜਾ ਕੁਛ ਮਰਜ਼ੀ ਦੱਸ ਦਿਓ ਉਹੀ।
ਘਰੇ ਨਗ ਖੜੇ ਹੁੰਦੇ ਨੇ ਹੋਰ ਵੀ ਆਪਣੇ ਕੋਲੇ?
ਹਾਂ, ਘਰੇ ਖੜੇ ਹੁੰਦੇ ਜੀ ਮਾਲ ਆਪਣੇ।
ਠੀਕ ਆ।
ਜਿਹੜਾ ਕੁਛ ਮਰਜ਼ੀ ਚਾਹੀਦਾ ਹੋਵੇ, ਫੋਨ ਨੰਬਰ ਸੰਪਰਕ ਕਰ ਲਿਓ ਬਸ।
ਠੀਕ ਆ ਬਾਈ।
ਹਾਂਜੀ।